ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਅੱਜ ਦੀ ਇਹ ਵੀਡੀਓ ਤੁਹਾਡੇ ਭਵਿੱਖ ਵਿੱਚ ਹੋਣ ਵਾਲੀਆਂ ਤੁਹਾਡੇ ਨਾਲ ਮਾੜੀਆਂ ਘਟਨਾਵਾਂ ਨੂੰ ਹੋਣ ਤੋਂ ਰੋਕ ਸਕਦੀ ਹੈ ਤੇ ਤੁਹਾਡੇ ਨਾਲ ਮਾੜਾ ਹੋਣ ਤੋਂ ਤੁਹਾਨੂੰ ਇਹ ਬਚਾ ਸਕਦੀ ਹੈ। ਸੋ ਦੋਸਤੋ, ਹਰ ਇੱਕ ਇਨਸਾਨ ਨੂੰ ਆਪਣੇ ਭਵਿੱਖ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚਿੰਤਾਵਾਂ ਰਹਿੰਦੀਆਂ ਵੀ ਮੇਰੇ ਨਾਲ ਭਵਿੱਖ ਵਿੱਚ ਕੀ ਹੋਵੇਗਾ, ਮੈਂ ਕਿਸ ਤਰ੍ਹਾਂ ਅੱਗੇ ਵਧਾਂਗਾ, ਮੇਰੇ ਘਰ ਦਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ, ਮੇਰੇ ਬੱਚਿਆਂ ਦਾ ਕੀ ਹੋਵੇਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਹਰ ਮਨੁੱਖ ਦੇ ਮਨ ਵਿੱਚ ਹਰ ਵਕਤ ਚੱਲਦੀਆਂ ਰਹਿੰਦੀਆਂ, ਇਸ ਤਰ੍ਹਾਂ ਦੇ ਖਿਆਲ ਹਰ ਵਕਤ ਚੱਲਦੇ ਰਹਿੰਦੇ ਆ ਤੇ ਮਨੁੱਖ ਨੂੰ ਇੰਜ ਲੱਗਦਾ ਰਹਿੰਦਾ ਕਿਤੇ ਉਸ ਦੇ ਨਾਲ ਕੁਝ ਮਾੜਾ ਨਾ ਹੋ ਜਾਵੇ, ਉਸ ਦੇ ਪਰਿਵਾਰ ਨਾਲ ਕੁਝ ਮਾੜਾ ਨਾ ਹੋ ਜਾਵੇ। ਸੋ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਕਦੇ ਵੀ ਕੁਝ ਮਾੜਾ ਨਾ ਹੋਵੇ, ਤੁਹਾਨੂੰ ਲੱਗਦਾ ਲੱਗਦਾ ਕਿ ਤੁਹਾਡਾ ਪਰਿਵਾਰ ਸੁਖੀ ਰਵੇ, ਤੁਸੀਂ ਵੀ ਸੁਖੀ ਰਹੋ, ਤਾਂ ਇਸ ਵੀਡੀਓ ਨੂੰ ਪੂਰਾ ਸੁਣਨਾ, ਅਖੀਰ ਤੱਕ ਆਪਣੇ ਵਿਚਾਰ ਵੀ ਜ਼ਰੂਰ ਦੇਣਾ। ਜਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਪੂਰਾ ਨਹੀਂ ਸੁਣੋਗੇ, ਪੂਰਾ ਨਹੀਂ ਦੇਖੋਗੇ, ਤਾਂ ਤੁਸੀਂ ਆਪਣੇ ਜੀਵਨ 'ਚ ਹੋਣ ਵਾਲੀਆਂ ਮਾੜੀਆਂ ਘਟਨਾਵਾਂ ਨੂੰ ਕਦੇ ਵੀ ਨਹੀਂ ਰੋਕ ਪਾਓਗੇ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹਨ, ਪਰ ਇਹਨਾਂ ਦੁੱਖਾਂ ਸੁੱਖਾਂ ਨੂੰ ਅਸੀਂ ਆਪਣੇ ਵੱਸ ਵਿੱਚ ਕਰ ਸਕਦੇ ਹਾਂ। ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰਕੇ ਆਪਣੇ ਭਵਿੱਖ ਨੂੰ ਅਸੀਂ ਬਦਲ ਸਕਦੇ ਹਾਂ, ਕਿਉਂਕਿ ਇੰਨੀ ਕੁ ਸ਼ਕਤੀ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੋਈ ਹੈ, ਇਹ ਅਧਿਕਾਰ ਸਾਨੂੰ ਦਿੱਤਾ ਹੋਇਆ ਕਿ ਅਸੀਂ ਆਪਣੇ ਭਵਿੱਖ ਨੂੰ ਸਵਾਰ ਸਕੀਏ, ਆਪਣੇ ਭਵਿੱਖ ਨੂੰ ਸੋਹਣਾ ਤੇ ਨਰੋਇਆ ਕਰ ਸਕੀਏ, ਚੰਗਾ ਕਰ ਸਕੀਏ। ਅਸੀਂ ਦੁੱਖਾਂ, ਤਕਲੀਫਾਂ, ਨਕਾਰਾਤਮਕ ਘਟਨਾਵਾਂ, ਬਿਮਾਰੀਆਂ, ਚਿੰਤਾਵਾਂ, ਆਰਥਿਕ ਚਿੰਤਾਵਾਂ ਤੋਂ ਮੁਕਤੀ ਪਾ ਸਕੀਏ ਤੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਅਸੀਂ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਚੰਗੇ ਹੋ ਸਕੀਏ, ਤੰਦਰੁਸਤ ਹੋ ਸਕੀਏ, ਤਾਕਤਵਰ ਹੋ ਸਕੀਏ। ਸੋ ਹਰ ਇੱਕ ਮਨੁੱਖ ਚਾਹੁੰਦਾ ਕਿ ਉਸ ਦਾ ਭਵਿੱਖ ਚੰਗਾ ਹੋਵੇ, ਤੇ ਉਸ ਦਾ ਭਵਿੱਖ ਚੰਗਾ ਹੋਵੇਗਾ ਕਿਵੇਂ? ਹਰ ਇੱਕ ਮਨੁੱਖ ਦੇ ਮਨ ਦੇ ਵਿੱਚ ਬਹੁਤ ਸਾਰੇ ਚੰਗੇ ਮਾੜੇ ਖਿਆਲ ਹਰ ਵਕਤ ਚੱਲਦੇ ਰਹਿੰਦੇ ਹਨ, ਪਰ ਅਜੋਕੇ ਸਮੇਂ ਦੇ ਵਿੱਚ ਮਨੁੱਖ ਦੀ ਜੋ ਹਾਲਤ ਹੈ ਉਹ ਬੜੀ ਹੀ ਤਰਸਯੋਗ ਹੈ, ਕਿਉਂਕਿ ਆਸੇ-ਪਾਸੇ ਦਾ ਜੋ ਮਾਹੌਲ ਹੈ ਬਹੁਤ ਹੀ ਜ਼ਿਆਦਾ ਨੈਗੇਟਿਵ ਹੋ ਚੁੱਕਿਆ ਹੈ, ਨਕਾਰਾਤਮਕ ਹੋ ਚੁੱਕਿਆ ਹੈ, ਜਿਸ ਦੀ ਵਜ੍ਹਾ ਕਰਕੇ ਮਨੁੱਖ ਦੇ ਵਿੱਚ ਇੱਕ ਅਜੀਬ ਡਰ ਹਰ ਵਕਤ ਬਣਿਆ ਰਹਿੰਦਾ ਹੈ ਤੇ ਮਨੁੱਖ ਆਪਣੇ ਮਾਨਸਿਕ ਪੱਧਰ ਨੂੰ ਉੱਚਾ ਨਹੀਂ ਚੱਕ ਪਾਉਂਦਾ ਤੇ ਭਵਿੱਖ ਦੇ ਵਿੱਚ ਉਸ ਨੂੰ ਇੰਜ ਲੱਗਦਾ ਰਹਿੰਦਾ ਕਿ ਭਵਿੱਖ ਉਸ ਦਾ ਬਹੁਤ ਮਾੜਾ ਹੋਣ ਵਾਲਾ ਹੈ ਤੇ ਕੁਝ ਨਾ ਕੁਝ ਮਾੜਾ ਹੋਣ ਵਾਲਾ ਹੈ। ਇਹ ਡਰ ਹਰ ਮਨੁੱਖ ਨੂੰ ਤਕਰੀਬਨ ਤਕਰੀਬਨ ਹਰ ਵਕਤ ਸਤਾਉਂਦਾ ਰਹਿੰਦਾ ਹੈ। ਇਸ ਦੇ ਪਿੱਛੇ ਦਾ ਕਾਰਨ ਕੀ ਹੈ? ਸਾਡੇ ਮਨ ਦੇ ਵਿੱਚ ਚੱਲਣ ਵਾਲੇ ਨਕਾਰਾਤਮਕ ਖਿਆਲ ਹੀ ਇਸ ਦਾ ਮੁੱਖ ਕਾਰਨ ਹਨ। ਸਾਨੂੰ ਜਨਮ ਤੋਂ ਲੈ ਕੇ ਹੁਣ ਤੱਕ ਸਾਡੇ ਪਰਿਵਾਰ ਵੱਲੋਂ, ਸਾਡੇ ਸਕੂਲ ਅਧਿਆਪਕਾਂ ਵੱਲੋਂ, ਸਾਡੇ ਰਿਸ਼ਤੇਦਾਰਾਂ ਵੱਲੋਂ, ਸਾਡੇ ਸਮਾਜ ਵੱਲੋਂ ਹਰ ਵਕਤ ਸਾਨੂੰ ਨਕਾਰਾਤਮਕ ਪ੍ਰੋਗਰਾਮਿੰਗ ਦਿੱਤੀ ਗਈ ਹੈ। ਸਾਡੇ ਮਨ ਦੇ ਵਿੱਚ ਨਕਾਰਾਤਮਕ ਗੱਲਾਂ ਨੂੰ ਭਰ ਦਿੱਤਾ ਗਿਆ ਹੈ। ਜੇਕਰ ਤੁਸੀਂ ਹੱਸੋਗੇ ਤਾਂ ਤੁਹਾਨੂੰ ਰੋਣਾ ਪੈ ਸਕਦਾ, ਜੇਕਰ ਤੁਸੀਂ ਫਲਾਂ ਕੰਮ ਕਰੋਗੇ ਤੁਹਾਡਾ ਫਲਾਂ ਫਲਾਂ ਹੋ ਸਕਦਾ।
ਇਸ ਤਰ੍ਹਾਂ ਦੀਆਂ ਨਕਾਰਾਤਮਕ ਗੱਲਾਂ ਬਹੁਤ ਸਾਡੇ ਮਨ ਵਿੱਚ ਭਰ ਦਿੱਤੀਆਂ ਗਈਆਂ ਹਨ, ਜਿਸ ਦੀ ਵਜ੍ਹਾ ਦੇ ਕਰਕੇ ਅਸੀਂ ਨਕਾਰਾਤਮਕ ਹੋ ਗਏ ਹਾਂ। ਬਹੁਤ ਜ਼ਿਆਦਾ ਨਕਾਰਾਤਮਕਤਾ ਤਾਂ ਸਾਨੂੰ ਧਾਰਮਿਕ ਤੌਰ ਤੇ ਦਿੱਤੀ ਗਈ ਹੈ। ਜੇਕਰ ਤੁਸੀਂ ਕਿਸੇ ਫਲਾਨੇ ਗੁਰੂ, ਫਲਾਨੇ ਭਗਵਾਨ ਨੂੰ ਨਹੀਂ ਮੰਨੋਗੇ ਤਾਂ ਤੁਹਾਡੇ ਨਾਲ ਮਾੜਾ ਹੋ ਸਕਦਾ। ਸੋ ਇਸ ਤਰ੍ਹਾਂ ਦੀਆਂ ਪੋਸਟਾਂ ਬੜੀਆਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਜਾ ਸਕਦੀਆਂ ਜਾਂਦੀਆਂ ਹਨ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ, ਇਸ ਪੋਸਟ ਨੂੰ ਤੁਸੀਂ ਇਗਨੋਰ ਕੀਤਾ, ਤੁਹਾਡੇ ਨਾਲ ਮਾੜਾ ਹੋਵੇਗਾ। ਸੋ ਜੋ ਮਾਨਸਿਕ ਤੌਰ ਤੇ ਕਮਜ਼ੋਰ ਲੋਕ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਤੋਂ ਡਰਦੇ ਹਨ ਕਿ ਸਾਡਾ ਮਾੜਾ ਨਾ ਹੋ ਜਾਵੇ। ਅੱਜ ਸਭ ਤੋਂ ਪਹਿਲਾਂ ਤੁਹਾਡਾ ਡਰ ਤਾਂ ਮੈਂ ਤੁਹਾਨੂੰ ਇਹ ਖਤਮ ਕਰਨਾ ਚਾਹੁੰਦਾ ਹਾਂ। ਪਰਮਾਤਮਾ ਜਾਂ ਦੁਨੀਆ ਦੀ ਕੋਈ ਪੋਜ਼ਿਟਿਵ ਸ਼ਕਤੀ, ਚਾਹੇ ਉਹ ਸ਼ਿਵ ਹੈ, ਵਿਸ਼ਨੂੰ ਹੈ ਜਾਂ ਬ੍ਰਹਮਦੇਵ ਹੈ ਜਾਂ ਸ਼ਨੀ ਦੇਵ ਹੈ, ਕੋਈ ਦੇਵਤਾ, ਕੋਈ ਭਗਵਾਨ ਹੈ, ਉਹ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰਦੇ, ਕਿਉਂਕਿ ਉਹ ਬ੍ਰਹਮ ਸ਼ਕਤੀਆਂ ਹਨ, ਬ੍ਰਹਮੰਡ ਦੀਆਂ ਸ਼ਕਤੀਆਂ ਹਨ। ਬ੍ਰਹਮ ਸ਼ਕਤੀ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦੀ, ਪਰਮਾਤਮਾ ਰੂਪ ਸ਼ਕਤੀਆਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦੀਆਂ। ਇਹ ਮਨ ਦੇ ਵਿੱਚ ਸਭ ਤੋਂ ਪਹਿਲਾਂ ਵਸਾ ਲਵੋ, ਕਿਉਂਕਿ ਉਹ ਅਕਾਲ ਰੂਪ ਹਨ, ਉਹ ਅਕਾਲ ਦੇ ਵਿੱਚੋਂ ਪ੍ਰਗਟ ਹੋਈਆਂ ਸ਼ਕਤੀਆਂ ਹਨ, ਬ੍ਰਹਮੰਡ ਦੇ ਵਿੱਚੋਂ ਪ੍ਰਗਟ ਹੋਈਆਂ ਸ਼ਕਤੀਆਂ ਹਨ। ਬ੍ਰਹਮ ਦੀਆਂ ਸ਼ਕਤੀਆਂ ਜੋ ਹਨ, ਉਹ ਦਇਆ ਸਰੂਪ ਆਨੰਦ ਨਾਲ, ਸ਼ਾਂਤੀ ਨਾਲ ਭਰੀਆਂ ਹੋਈਆਂ ਸ਼ਕਤੀਆਂ ਹਨ। ਉਹ ਸਦਾ ਚੰਗਾ ਕਰਨ ਲਈ ਹੀ ਬਣਾਈਆਂ ਗਈਆਂ ਸੀ, ਚੰਗਾ ਕਰਨ ਲਈ ਹੀ ਬਣੀਆਂ ਹਨ। ਸੋ ਇਸ ਚੀਜ਼ ਨੂੰ, ਇਸ ਖਿਆਲ ਨੂੰ ਮਨ ਦੇ ਵਿੱਚੋਂ ਕੱਢ ਲਵੋ ਵੀ ਕੋਈ ਦੇਵੀ, ਕੋਈ ਦੇਵਤਾ, ਕੋਈ ਭਗਵਾਨ, ਕੋਈ ਗੁਰੂ ਤੁਹਾਨੂੰ ਦੁੱਖ ਦੇਵੇਗਾ, ਕਦੇ ਵੀ ਨਹੀਂ ਦੇਵੇਗਾ। ਦੂਸਰੀ ਗੱਲ, ਜੇ ਤੁਹਾਨੂੰ ਕੋਈ ਕਹਿੰਦਾ ਪੋਸਟ ਸ਼ੇਅਰ ਕਰਨ ਨੂੰ ਵੀ ਜੇਕਰ ਤੁਸੀਂ ਸ਼ੇਅਰ ਨਾ ਕੀਤੀ ਤੁਹਾਡਾ ਮਾੜਾ ਹੋਵੇਗਾ, ਤਾਂ ਪੋਸਟਾਂ, ਤਸਵੀਰਾਂ, ਫੋਟੋਆਂ ਦੇ ਵਿੱਚ ਰੱਬ ਨਹੀਂ ਹੈ। ਰੱਬ ਤੁਹਾਡੇ ਅਵਚੇਤਨ ਮਨ ਦੇ ਵਿੱਚ, ਤੁਹਾਡੇ ਹਿਰਦੇ ਵਿੱਚ ਬਿਰਾਜਿਆ ਹੋਇਆ ਹੈ। ਇਹ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਭਰ ਲਵੋ, ਆਪਣੇ ਮਨ ਦੇ ਵਿੱਚ ਵਸਾ ਲਵੋ। ਪਰਮਾਤਮਾ ਕਦੇ ਵੀ ਤੁਹਾਡੇ ਨਾਲ ਮਾੜਾ ਨਹੀਂ ਕਰਦਾ। ਹੁਣ ਮਾੜਾ ਕਦੋਂ ਹੁੰਦਾ, ਕਿਵੇਂ ਹੁੰਦਾ? ਸਭ ਤੋਂ ਪਹਿਲਾਂ ਆਪਣੇ ਕਰਮ ਦੇ ਉੱਤੇ ਧਿਆਨ ਦਿਓ। ਤੁਹਾਡੇ ਅੰਦਰ ਈਰਖਾ ਤਾਂ ਨਹੀਂ, ਹੰਕਾਰ ਤਾਂ ਨਹੀਂ, ਸਾੜਾ ਤਾਂ ਨਹੀਂ, ਤੁਸੀਂ ਕਿਸੇ ਪ੍ਰਤੀ ਕੋਈ ਮਾੜੀ ਧਾਰਨਾ ਤਾਂ ਮਨ ਵਿੱਚ ਨਹੀਂ ਰੱਖਦੇ, ਕਿਸੇ ਦੀ ਕੋਈ ਚੁਗਲੀ ਨਿੰਦਿਆ ਤਾਂ ਨਹੀਂ ਕਰਦੇ, ਤੁਸੀਂ ਕਿਸੇ ਦੇ ਪ੍ਰਤੀ, ਕਿਸੇ ਦੇ ਬੱਚੇ ਪ੍ਰਤੀ, ਕਿਸੇ ਦੇ ਪ੍ਰਤੀ ਮਾੜਾ ਤਾਂ ਨਹੀਂ ਸੋਚਦੇ। ਅਗਰ ਤੁਸੀਂ ਨਹੀਂ ਇਸ ਤਰ੍ਹਾਂ ਕਰਦੇ ਤਾਂ ਤੁਹਾਡੇ ਨਾਲ ਕਦੇ ਵੀ ਮਾੜਾ ਨਹੀਂ ਹੋ ਸਕਦਾ। ਜੇਕਰ ਤੁਹਾਡੇ ਅੰਦਰ ਹੰਕਾਰ ਹੈ, ਮੈਂ ਹੈ, ਸਾੜਾ ਹੈ, ਚੁਗਲੀ ਹੈ, ਨਿੰਦਿਆ ਹੈ, ਦੂਸਰੇ ਦੀ ਚੀਜ਼ ਮਾਰਨ ਦਾ ਮਨ ਵਿੱਚ ਖਿਆਲ ਆਉਂਦਾ ਹੈ, ਤਾਂ ਤੁਸੀਂ ਇਹਨਾਂ ਖਿਆਲਾਂ ਨੂੰ ਬਦਲ ਦਿਓ। ਆਪਣੇ ਅੰਦਰ ਦਇਆ ਭਾਵ ਪਿਆਰ ਲੈ ਕੇ ਆਓ, ਸਭ ਦੇ ਪ੍ਰਤੀ ਕਰੁਣਾਮਈ ਦ੍ਰਿਸ਼ਟੀ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੋ, ਤਾਂ ਤੁਹਾਡਾ ਜੀਵਨ ਬਦਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡੇ ਬੀਤੇ ਹੋਏ ਸਮੇਂ ਦੇ ਵਿੱਚ ਤੁਸੀਂ ਕਿਸੇ ਨਾਲ ਕੁਝ ਮਾੜਾ ਕੀਤਾ ਹੈ, ਉਸ ਨੂੰ ਕਬੂਲਣਾ ਸ਼ੁਰੂ ਕਰੋ। ਜੋ ਤੁਸੀਂ ਮਾੜੇ ਕਰਮ ਕੀਤੇ ਹਨ, ਕਿਸੇ ਦਾ ਮਾੜਾ ਕੀਤਾ ਹੈ, ਉਸ ਨੂੰ ਕਬੂਲਣਾ ਸ਼ੁਰੂ ਕਰੋ ਵੀ ਹਾਂ, ਮੈਂ ਮਾੜਾ ਕੀਤਾ, ਇਸ ਦੇ ਲਈ ਗੁਨਾਹ ਦਾ ਮੈਂ ਮਾਫੀ ਚਾਹੁੰਦਾ ਤੇ ਅਗਾਂਹ ਤੋਂ ਭਵਿੱਖ ਵਿੱਚ ਕਿਸੇ ਦਾ ਮਾੜਾ ਨਾ ਕਰਨ ਦੀ ਸਹੁੰ ਚੁੱਕਣੀ ਹੈ, ਤਾਂ ਤੁਹਾਡਾ ਜੀਵਨ ਆਪਣੇ ਆਪ ਬਦਲ ਜਾਵੇਗਾ।
ਹੁਣ ਦੂਸਰੀ ਗੱਲ, ਜੇਕਰ ਤੁਹਾਡੇ ਖਿਆਲਾਂ ਦੇ ਵਿੱਚ ਹਰ ਵਕਤ ਨਕਾਰਾਤਮਿਕ ਖਿਆਲ ਚੱਲਦੇ ਰਹਿੰਦੇ ਹਨ, ਤੁਹਾਨੂੰ ਇੰਜ ਲੱਗਦਾ ਰਹਿੰਦਾ ਤੁਹਾਡੀ ਕਿਸਮਤ ਮਾੜੀ ਹੈ ਜਾਂ ਤੁਹਾਡੇ ਨਾਲ ਮਾੜਾ ਹੋਵੇਗਾ, ਜੇ ਮੈਂ ਫਲਾਨਾ ਕੰਮ ਕਰੂੰਗਾ ਮੇਰੇ ਨਾਲ ਮਾੜਾ ਹੋਵੇਗਾ, ਤਾਂ ਆਪਣੇ ਖਿਆਲਾਂ ਨੂੰ ਬਦਲੋ, ਚੰਗੀਆਂ ਵੀਡੀਓ ਦੇਖੋ, ਚੰਗੇ ਲਿਟਰੇਚਰ ਨੂੰ ਪੜ੍ਹੋ ਤੇ ਆਪਣੇ ਖਿਆਲਾਂ ਵਿੱਚੋਂ ਇਹ ਚੀਜ਼ ਨੂੰ ਕੱਢ ਦਿਓ ਕਿ ਤੁਹਾਡੇ ਨਾਲ ਕੁਝ ਮਾੜਾ ਹੋਵੇਗਾ। ਜਿੱਥੇ ਤੁਸੀਂ ਇਹ ਸੋਚ ਰਹੇ ਹੋ, ਇਹ ਮਨ ਵਿੱਚ ਖਿਆਲ ਲਿਆ ਰਹੇ ਹੋ ਕਿ ਮੇਰੀ ਕਿਸਮਤ ਮਾੜੀ ਹੈ ਤੇ ਮੇਰੇ ਨਾਲ ਮਾੜਾ ਹੋਵੇਗਾ ਤੇ ਮੇਰਾ ਮਾੜਾ ਹੁੰਦਾ ਆਇਆ ਹੈ, ਇੱਥੇ ਤੁਸੀਂ ਬਦਲ ਦਿਓ ਆਪਣੇ ਖਿਆਲ ਨੂੰ। ਤੁਸੀਂ ਕਹਿਣਾ ਸ਼ੁਰੂ ਕਰ ਦਿਓ, ਮੇਰੀ ਕਿਸਮਤ ਬਹੁਤ ਚੰਗੀ ਹੈ, ਮੇਰੇ ਨਾਲ ਸਭ ਚੰਗਾ ਹੀ ਹੋਵੇਗਾ, ਹੁਣ ਤੱਕ ਜੋ ਵੀ ਹੋਇਆ ਉਹ ਚੰਗਾ ਹੀ ਹੋਇਆ, ਅਗਾਂਹ ਵੀ ਚੰਗਾ ਹੋਵੇਗਾ। ਮੈਂ ਜਿੰਨੀ ਜ਼ਿੰਦਗੀ ਜਿਉਈ ਹੈ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਪ੍ਰਮਾਤਮਾ ਨੇ ਜੋ ਵੀ ਹੁਣ ਤੱਕ ਮੈਨੂੰ ਚੰਗਾ ਦਿੱਤਾ ਮੈਂ ਉਸਦਾ ਸ਼ੁਕਰਗੁਜ਼ਾਰ ਕਰਦਾ ਹਾਂ। ਆਪਣੇ ਇਸ ਤਰ੍ਹਾਂ ਦੇ ਬੋਲਾਂ ਨੂੰ, ਆਪਣੇ ਖਿਆਲਾਂ ਨੂੰ, ਆਪਣੇ ਮਾਨਸਿਕ ਖਿਆਲਾਂ ਨੂੰ ਬਦਲ ਦਿਓ। ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਰਹਿੰਦੀ ਹੈ ਤਾਂ ਤੁਹਾਡੇ ਘਰ ਦੇ ਵਿੱਚ ਯਕੀਨਨ ਹੈ ਕਿ ਤੁਸੀਂ ਬਿਮਾਰੀਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ, ਐਡਸ ਦੇਖਦੇ ਹੋ। ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਚਰਚਾਵਾਂ ਹੁੰਦੀਆਂ ਹਨ, ਇਸ ਕਰਕੇ ਤੁਹਾਡੇ ਘਰ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ ਰਹਿੰਦੀ ਹੈ। ਜਦੋਂ ਕੋਈ ਤੁਹਾਡੇ ਨਾਲ ਕੋਈ ਬਿਮਾਰੀ ਦੀ ਗੱਲ ਕਰਦਾ ਹੈ, ਤੁਸੀਂ ਵਧਾ ਚੜਾ ਕੇ ਉਸ ਗੱਲ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਹੋ, ਇਸ ਕਰਕੇ ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਨਹੀਂ ਜਾਂਦੀਆਂ। ਆਪਣੇ ਘਰ ਦੇ ਵਿੱਚ ਕਦੇ ਵੀ ਬਿਮਾਰੀਆਂ ਨਾਲ ਸੰਬੰਧਿਤ ਗੱਲ ਨਾ ਕਰੋ, ਕਦੇ ਵੀ ਬਿਮਾਰੀਆਂ ਨਾਲ ਸੰਬੰਧਿਤ ਵੀਡੀਓਜ਼ ਨਾ ਦੇਖੋ, ਡਾਕਟਰਾਂ ਵੈਦਾਂ ਦੀਆਂ ਵੀਡੀਓਜ਼ ਨਾ ਦੇਖੋ। ਤੁਹਾਡਾ ਜੀਵਨ ਆਪਣੇ ਆਪ ਬਦਲ ਜਾਵੇਗਾ। ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਜਾਣੀਆਂ ਸ਼ੁਰੂ ਹੋ ਜਾਣੀ, ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹਰ ਵਕਤ ਕਹੋ, ਮੈਂ ਤੇ ਮੇਰਾ ਪਰਿਵਾਰ ਤੰਦਰੁਸਤ ਹੈ, ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ। ਜੇ ਤੁਹਾਨੂੰ ਇੰਜ ਲੱਗਦਾ ਹੈ ਕਿ ਤੁਹਾਡੇ ਗਲ ਮੁਸੀਬਤਾਂ ਪੈਂਦੀਆਂ ਹਨ, ਵਾਰ-ਵਾਰ ਮਾੜੀਆਂ ਘਟਨਾਵਾਂ ਤੁਹਾਡੀ ਜ਼ਿੰਦਗੀ ਘਟਦੀਆਂ ਹਨ, ਮੈਂ ਤੁਹਾਨੂੰ ਕਹਿਣਾ ਚਾਹਾਂਗਾ ਤੁਸੀਂ ਕਿਤੇ ਨਾ ਕਿਤੇ ਐਸੀਆਂ ਵੀਡੀਓਜ਼ ਨੂੰ ਦੇਖਦੇ ਹੋ, ਐਸੇ ਸੰਗੀਤ ਨੂੰ ਦੇਖਦੇ ਹੋ ਜੋ ਨਫ਼ਰਤ ਦੇ ਨਾਲ ਭਰਿਆ ਹੋਇਆ ਹੈ। ਤੁਹਾਡੇ ਮਨ 'ਚ ਵੀ ਸਮਾਜ ਦੇ ਪ੍ਰਤੀ, ਕਿਸੇ ਧਰਮ ਦੇ ਪ੍ਰਤੀ, ਕਿਸੇ ਜਾਤ ਦੇ ਪ੍ਰਤੀ, ਕਿਸੇ ਸਮੁਦਾਇ ਦੇ ਪ੍ਰਤੀ ਨਫ਼ਰਤ ਭਰੀ ਹੋਈ ਹੈ। ਇਸ ਕਰਕੇ ਤੁਹਾਨੂੰ ਪੈਰ ਪੈਰ ਤੇ ਮੁਸੀਬਤਾਂ ਘੇਰ ਲੈਂਦੀਆਂ ਹਨ। ਤੁਹਾਨੂੰ ਇੰਜ ਲੱਗਦਾ ਹੈ ਕਿ ਸਾਡਾ ਧਰਮ ਖਤਰੇ 'ਚ ਆ, ਸਾਡੀ ਭਾਸ਼ਾ ਖਤਰੇ 'ਚ ਆ, ਸਾਡਾ ਸਮਾਜ ਖਤਰੇ 'ਚ ਆ। ਜਦੋਂ ਤੁਹਾਨੂੰ ਇਹ ਚੀਜ਼ਾਂ ਅਨੁਭਵ ਹੋਣੀਆਂ ਬੰਦ ਹੋ ਗਈਆਂ, ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਮੁੱਕ ਜਾਏਗਾ, ਮਨ ਦੇ ਵਿੱਚੋਂ ਕਲੇਸ਼ ਮੁੱਕ ਜਾਏਗਾ, ਅੱਜ ਅਚਨਚੇਤ ਆਈਆਂ ਮਾੜੀਆਂ ਘਟਨਾਵਾਂ ਤੁਹਾਡੇ ਜੀਵਨ 'ਚੋਂ ਖਤਮ ਹੋ ਜਾਣਗੀਆਂ। ਸੋ ਨਕਾਰਾਤਮਿਕ ਸੰਗੀਤ, ਮੇਰੇ ਹੰਕਾਰ ਦੇ ਨਾਲ ਭਰਿਆ ਹੋਇਆ ਸੰਗੀਤ, ਰਾਜਨੀਤੀ ਨਾਲ ਨਕਾਰਾਤਮਿਕ ਖਬਰਾਂ, ਰਾਜਨੀਤੀ ਨਾਲ ਜੁੜੀਆਂ ਹੋਈਆਂ ਖਬਰਾਂ ਸੁਣਨੀਆਂ ਬੰਦ ਕਰੋ। ਧਰਮ ਧਰਮ ਦੇ ਨਾਲ ਜੁੜੀਆਂ ਨਕਾਰਾਤਮਿਕ ਖਬਰਾਂ, ਨਕਾਰਾਤਮਿਕ ਘਟਨਾਵਾਂ ਨੂੰ ਸ਼ੇਅਰ ਕਰਨਾ, ਸੁਣਨਾ, ਦੇਖਣਾ ਬੰਦ ਕਰੋ। ਤੁਹਾਡੇ ਮਨ ਦੇ ਵਿੱਚ, ਜੀਵਨ ਦੇ ਵਿੱਚ ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ।
ਤੁਹਾਡਾ ਭਵਿੱਖ ਬਦਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਤੰਗੀ ਹੈ, ਪੈਸਾ ਨਹੀਂ ਰੁਕਦਾ, ਤਾਂ ਆਪਣੀ ਸੋਚ ਨੂੰ ਪੈਸੇ ਪ੍ਰਤੀ ਬਦਲੋ, ਪੈਸੇ ਨੂੰ ਪਿਆਰ ਕਰਨਾ ਸ਼ੁਰੂ ਕਰੋ। ਤੁਸੀਂ ਇਹੀ ਮਨ ਦੇ ਵਿੱਚ ਖਿਆਲ ਬਣਾਓ ਵੀ ਮੇਰੇ ਕੋਲ ਪੈਸਾ ਆ ਰਿਹਾ ਹੈ ਤੇ ਮੈਂ ਮੈਗਨੇਟ ਹਾਂ ਤੇ ਮੇਰੇ ਕੋਲ ਪੈਸਾ ਰੁਕ ਵੀ ਰਿਹਾ ਹੈ। ਹੁਣ ਤੱਕ ਪ੍ਰਮਾਤਮਾ ਨੇ ਮੈਨੂੰ ਜੋ ਵੀ ਧਨ ਦੌਲਤ ਸਮਰਿੱਧੀ ਦਿੱਤੀ, ਮੈਂ ਉਹਦਾ ਸ਼ੁਕਰਗੁਜ਼ਾਰ ਕਰਦਾ ਹਾਂ। ਸ਼ੁਕਰ ਕਰਨਾ ਸਿੱਖੋ, ਦਾਨ ਕਰਨਾ ਸਿੱਖੋ, ਵੰਡਣਾ ਸਿੱਖੋ। ਪੈਸਾ ਖਰਚਣ ਲੱਗਿਆ ਜੇਕਰ ਤੁਸੀਂ ਦਸ ਰੁਪਏ ਖਰਚੇ ਵੀ ਆ ਘਰ ਦੀਆਂ ਜ਼ਰੂਰਤਾਂ ਦੇ ਲਈ, ਕਿਸੇ ਰਾਸ਼ਨ ਪਾਣੀ ਦੇ ਲਈ, ਤਾਂ ਕਦੇ ਮਨ 'ਚ ਚਿੰਤਾ ਨਾ ਲੈ ਕੇ ਆਓ। ਇਹੀ ਕਹੋ ਕਿ ਪ੍ਰਮਾਤਮਾ ਨੂੰ ਮੇਰੇ ਰਿਜ਼ਕ ਦੀ, ਮੇਰੇ ਦਾਣੇ ਪਾਣੀ ਦਾ ਫਿਕਰ ਹੈ, ਮੇਰੇ ਕੋਲੇ ਹੋਰ ਆਵੇਗਾ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਹਾਂ, ਤੁਹਾਡੇ ਘਰ ਦੇ ਵਿੱਚ ਕਦੇ ਵੀ ਤੰਗੀ ਨਹੀਂ ਆਵੇਗੀ। ਇੰਜ ਮਹਿਸੂਸ ਕਰੋ, ਵਾਰ-ਵਾਰ ਕਹੋ, ਬਹੁਤ ਕੁਝ ਹੈ, ਬਹੁਤਾ ਦਿੱਤਾ ਹੈ ਪ੍ਰਮਾਤਮਾ ਨੇ, ਬਹੁਤ ਆ ਰਿਹਾ ਤੇ ਹੋਰ ਆਵੇਗਾ। ਤਾਂ ਤੁਸੀਂ ਦੇਖੋ ਤੁਹਾਡੇ ਜੀਵਨ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ, ਧਨ ਦੌਲਤ ਸਮਰਿੱਧੀ ਦੀ ਕਦੇ ਵੀ ਘਾਟ ਨਹੀਂ ਰਵੇਗੀ, ਕਦੇ ਰਿਜ਼ਕ ਦੀ ਘਾਟ ਨਹੀਂ ਰਵੇਗੀ। ਤੁਸੀਂ ਤਰੋ ਤਾਜ਼ਾ ਰਹੋਗੇ, ਹਲਕੇ ਰਹੋਗੇ, ਮਨ ਦੇ ਵਿੱਚ ਸ਼ਾਂਤੀ ਬਣੀ ਰਹੇਗੀ। ਤੁਹਾਡਾ ਭਵਿੱਖ ਇਸੇ ਤਰ੍ਹਾਂ ਹੀ ਬਦਲੇਗਾ। ਤੁਸੀਂ ਜੇਕਰ ਅੱਜ ਨੂੰ ਬਦਲ ਲਵੋਗੇ, ਆਪਣੇ ਅੱਜ ਦੇ ਵਿਚਾਰਾਂ ਨੂੰ ਬਦਲ ਲਵੋਗੇ, ਤੁਹਾਡਾ ਭਵਿੱਖ ਆਪਣੇ ਆਪ ਬਦਲ ਜਾਵੇਗਾ। ਸੋ ਆਪਣੇ ਜੀਵਨ ਨੂੰ ਬਦਲਣ ਦੇ ਲਈ ਆਪਣੇ ਅੱਜ ਨੂੰ ਬਦਲੋ, ਅੱਜ ਦੇ ਵਿਚਾਰਾਂ ਨੂੰ ਬਦਲੋ, ਨਕਾਰਾਤਮਕਤਾ ਨੂੰ ਮਨ ਵਿੱਚੋਂ ਕੱਢੋ, ਚੰਗਾ ਸੋਚੋ, ਚੰਗਾ ਬੋਲੋ, ਚੰਗਾ ਖਾਓ, ਚੰਗਾ ਸੁਣੋ, ਚੰਗਾ ਦੇਖੋ, ਸਭ ਕੁਝ ਚੰਗਾ ਹੀ ਹੋਵੇਗਾ। ਤੁਹਾਡੇ ਨਾਲ ਕਦੇ ਮਾੜਾ ਹੋ ਹੀ ਨਹੀਂ ਸਕਦਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।